यही नहीं अभी और सुनिए तो रुको जरा सबर करो बे थार गटी थार ਜਿੰਨੇ ਫੂਰ ਸਟ੍ਰੀਟ ਦੇ ਵਿੱਚ ਬੜੇ ਬੜੇ ਜ਼ੋਰ ਦੇ ਨਾਲ ਜਿਹੜੇ ਸਟੰਟ ਹੈ ਉਹ ਮਾਰੇ ਆ ਇਹਨੇ ਆਪਣੀ ਜਾਨ ਵੀ ਖਤਰੇ ਚ ਪਾਈ ਆ ਤੇ ਹੋਰ ਵੀ ਕਿਸੇ ਦੀ ਜਾਨ ਲੈ ਸਕਦੇ ਗੱਡੀ ਪੋਲ ਦੇ ਵਿੱਚ ਬਿਜਲੀ ਦਾ ਜਿਹੜਾ ਪੋਲ ਹੈ ਉਹਦੇ ਵਿੱਚ ਵੱਜਦੀ ਵੱਜਦੀ ਗੱਡੀ ਜਿਹੜੀ ਆ ਇਹ ਮਸਾਂ ਬਚੀ ਆ ਔਰ ਅਭੀ ਤੋਂ ਰੁਕੋ ਕਲਾਈਮੈਕਸ ਅਭੀ ਬਾਕੀ ਸਾਰੇ ਬੱਚਿਆਂ ਨੂੰ ਸਮਝਾਓ ਠੀਕ ਹੈ ਇਹ ਇੰਨੇ ਜ਼ੋਰ ਜ਼ੋਰ ਨਾਲ ਕੰਟ ਮਾਰ ਰਿਹਾ ਦੇਖੋ ਇਹਨੇ ਕਿਥਾਂ ਉਹ ਚੋ ਦੇ ਵਿੱਚ ਧੂੜਾਈ ਹੈ ਹੈ ਫਿਰ ਤੇ ਫੂਟ ਸਟਰੀਟ ਜਿਹੜਾ ਸ਼ਹਿਰ ਦਾ ਬਹੁਤ ਸੰਘਣਾ ਏਰੀਆ ਦੇਖੋ ਇਹਦਾ ਪਿਛਲੇ ਜਿਹੜਾ ਪੋਲ ਹੈ ਉਹਦੇ ਵਿੱਚ ਲੱਗੀ ਸੀ ਗੱਡੀ ਬਚਨ ਫਿਰ ਐਡੇ ਝੂਰ ਨਾਲੇ ਬੱਚੇ ਲੈ ਗਏ ਫਿਰ ਪਿੱਛੇ ਲੈ ਕੇ ਗਿਆ ਕਿ ਪਿਛਲੇ ਦਾ ਪੋਲ ਦੇ ਵਿੱਚ ਬਚ ਗਏ ਫਿਰ ਕੌਣ ਜ਼ਿੰਮੇਵਾਰ ਹੈ ਇਹਨੂੰ ਤੁਸੀਂ ਬਹੁਤ ਸ਼ਰੀਪ ਹੈ ਤੁਹਾਨੂੰ ਕਾਹਦੇ ਦਾ ਕੋਈ ਨਹੀਂ ਤੁਸੀਂ ਵਧੀਆ ਬੰਦੇ ਹੋ ਪਲੀਜ਼ ਆਪਣੇ ਬੱਚੇ ਨੂੰ ਸਮਝਾਓ ਮੈਂ ਇਹਨੂੰ ਪਹਿਲਾਂ ਵੀ ਅਕਸਰ ਹੀ ਫੜਿਆ ਸੀ ਪਰ ਮੈਂ ਉਦੋਂ ਨਾਲ ਕੋਈ ਮਹਤਵਪੂਰਨ ਵਿਅਕਤੀ ਵਧੀਆ ਬੰਦੇ ਆ ਗਏ ਤਾਂ ਮੈਂ ਇਹਨੂੰ ਮਾਫ਼ ਕਰਤਾ ਮੈਂ ਇਹਨੂੰ ਛੱਡਤਾ ਪਰ ਹੁਣ ਇਹਨੇ ਇਤਨਾ ਦੀ ਹਰਕਤ ਕੀਤੀ ਹੈ ਕਿ ਛੱਡਣ ਦਾ ਇੱਕ ਹੈ ਨਹੀਂ ਠੀਕ ਹੈ ਤੇ ਸਾਡੀ ਪੁਲਿਸ ਤੁਹਾਨੂੰ ਰਿਕਵੈਸਟ ਹੈ ਇਹ ਬੱਚਾ ਤੁਹਾਡੀ ਨਹੀਂ ਮੰਨਦਾ ਹੁਣ ਦੇਖੋ ਕਿਦਾਂ ਮੰਨਦਾ ਹੈ ਇਹਨੂੰ ਕੱਢੀ ਨਹੀਂ ਦੇਣੀ ਬਿਲਕੁਲ ਠੀਕ ਹੈ ਇਹਨੂੰ ਘਰ ਜਾ ਕੇ ਇਹਨੂੰ ਪਿਆਰ ਨਾਲ ਸਮਝਾਓ ਮੈਂ ਵੀ ਇਹਨੂੰ ਪਿਆਰ ਨਾਲ ਸਮਝਾਇਆ ਤੁਸੀਂ ਇਹ ਸਮਝਾਓ ਆਹ ਲਓ ਇਹ ਇਹਦਾ ਗਿਫਟ ਹੈ ਜਦੋਂ ਘਰ ਜਾਵੇ ਇਹਨੂੰ ਖੋੜਾ ਦਿਓ ਇਹਨੂੰ ਕੋਈ ਸੰਭਾਲ ਕੇ ਰੱਖਣਾ ਗੱਡੀ ਬੰਦ ਕਰ ਦੀ ਜੀ ਠੀਕ ਹੈ ਜੀ ਆ ਸਤਿ ਸ੍ਰੀ ਅਕਾਲ